ਸਰ, ਕੀ ਕਹਿਣਾ ਚਾਹੋਗੇ ਅੱਜ ਆਰਓਬੀ ਦਾ ਉਦਘਾਟਨ ਕੀਤਾ ਜਾ ਰਿਹਾ?
ਅੱਜ ਜਿਹੜਾ ਉਦਘਾਟਨ?
ਦੇਖੋ, ਪਹਿਲਾਂ ਮੈਂ ਤੁਹਾਨੂੰ ਆਉਣ ਵਾਲੇ ਨਵੇਂ ਸਾਲ ਦੀਆਂ ਸਾਰੇ ਨੂੰ ਮੁਬਾਰਕਬਾਦ ਦਿੰਦਾ ਔਰ ਉਹਦੇ ਨਾਲ ਨਾਲ ਜੋ ਵਾਅਦਾ ਕੀਤਾ ਸੀ ਲੋਕਾਂ ਨਾਲ ਕਿ ਨਵਾਂ ਸਾਲ ਨਹੀਂ ਟੱਪਣ ਦੇਂਗੇ, ਉਸ ਤੋਂ ਪਹਿਲਾਂ ਲੋਕਾਂ ਨੂੰ ਸਮਰਪਿਤ ਕਰਾਂਗੇ। ਤਿਆਰ ਤਾਂ ਸਾਡਾ ਪੁਲ ਹੋ ਗਿਆ ਸੀ 24-25 ਤਰੀਕ ਨੂੰ, ਪਰ ਸਾਹਿਬਜ਼ਾਦਿਆਂ ਦਾ ਵਿਰਾਗਮਈ ਚੱਲ ਰਿਹਾ ਸੀਗਾ ਸਮਾਗਮ, ਉਸ ਕਰਕੇ ਥੋੜ੍ਹਾ ਜਿਹਾ ਇਹਦਾ ਕੰਮ ਰਹਿੰਦਾ ਵੀ ਸੀਗਾ ਹੋਣ ਵਾਲਾ, ਜੋ ਕਿ ਸਾਨੂੰ ਇਹ ਸੀਗਾ ਵੀ ਕੋਈ ਚੂਕ ਨਾ ਹੋ ਜਾਵੇ। ਜਿਵੇਂ ਪਿਛਲੀ ਵਾਰ ਤੁਸੀਂ ਕਹਿੰਦੇ ਸੀ ਸਵੇਰੇ ਚਲਾ ਦਿੰਦੇ, ਰਾਤ ਨੂੰ ਬੰਦ ਕਰ ਦਿੰਦੇ ਹੋ, ਇਸ ਵਾਰ ਇਹ ਦਿਨ ਰਾਤ ਖੁੱਲ੍ਹਾ ਰਹੂਗਾ। ਔਰ ਇਹ ਬਹੁਤ ਮਿਹਨਤ ਮੁਸ਼ੱਕਤ ਦੇ ਨਾਲ ਅਸੀਂ ਸਾਰੀ ਟੀਮ ਨੇ ਇਹ ਅੱਜ ਲੋਕਾਂ ਨੂੰ
ਸਰ, ਇਸ ਪੁਲ ਨੂੰ ਲੈ ਕੇ ਬੜੀ ਸਿਆਸਤ ਵੀ ਹੋਈ ਆ।
ਗੱਲ ਇਹ ਹੈ,
ਆਸ਼ੂ ਜੀ ਦੇ ਲਿਖੇ ਗਏ ਸੀ ਬੈਨਰ, ਬੀਜੇਪੀ ਕਹਿੰਦੀ ਸੀ 48 ਘੰਟੇ 'ਚ।
ਆਪਾਂ ਅੱਜ ਥੋੜ੍ਹਾ ਜਿਹਾ ਇੱਦਾਂ ਹੈ, ਮੇਰੀ ਗੱਲ ਸੁਣੋ, ਆਹ ਫਾਈਲ ਮੈਂ ਇਸ ਲਈ ਨਾਲ ਲਿਆਇਆ, ਕਿਉਂ ਪੁਲ ਲੇਟ ਹੋਇਆ ਆਪਣੀ, ਕਿਉਂ ਪੁਲ ਲੇਟ ਹੋਇਆ, ਕਿਹਦੇ ਕਰਕੇ ਹੋਇਆ, 1.5 ਸਾਲ। ਆਹ ਕਾਪੀ ਮੈਂ ਤੁਹਾਨੂੰ ਦੇ ਦੂੰਗਾ, ਇਹ ਆਸ਼ੂ ਜੀ ਨੂੰ ਪੜ੍ਹਾ ਦਿਓ।
ਨਹੀਂ, ਕੀ ਕੀ ਲਿਖਿਆ ਕੀ ਹੈ ਕਾਪੀ 'ਚ?
ਗੋਗੀ ਜੀ, ਗੋਗੀ ਜੀ, ਕਿਤੇ ਲੱਗ ਰਿਹਾ ਕਿ ਇਹ ਉਦਘਾਟਨ ਘੱਟ ਸ਼ਕਤੀ ਪ੍ਰਦਰਸ਼ਨ ਜ਼ਿਆਦਾ ਲੱਗ ਰਿਹਾ ਹੈ?
ਨਾ, ਇੱਕ ਮਿੰਟ, ਕਾਪੀ।
ਨਹੀਂ ਨਹੀਂ, ਮੇਰਾ ਇਲਾਕਾ ਖੁਸ਼ ਆ ਯਾਰ, ਮੇਰਾ ਇਲਾਕਾ ਇੱਧਰਲਾ ਕੱਟਿਆ ਪਿਆ ਸੀ, ਜਿਹੜਾ 2 ਸਾਲ ਤੋਂ ਸੰਤਾਪ ਭੋਗ ਰਿਹਾ, ਅੱਜ ਉਹ ਚਾਵਾਂ ਲਾਡਾਂ ਨਾਲ ਆ ਕੇ ਗੋਗੀ ਦਾ ਪਰਿਵਾਰ ਹੈ, ਟੱਬਰ ਆ, ਸ਼ਕਤੀ ਪ੍ਰਦਰਸ਼ਨ ਨਹੀਂ ਹੈ ਇਹ ਤਾਂ। ਜੇ ਮੇਰਾ ਛੋਟਾ ਜਿਹਾ ਇੱਕ ਕੁਨਬਾ ਟੱਬਰ ਚੋਂ 5% 10%, ਮੇਰਾ 5% ਹੀ ਕੁਨਬਾ ਆਇਆ। ਗੋਗੀ ਦਾ ਟੱਬਰ ਬਹੁਤ ਵੱਡਾ ਤੇ ਗੋਗੀ ਆਪਣੇ ਟੱਬਰ ਦੇ ਸਿਰਾਂ ਤੇ ਛਾਲਾਂ ਮਾਰਦਾ ਫਿਰਦਾ। ਤੇ ਆਓ ਉਦਘਾਟਨ ਕਰੀਏ
ਸਰ, ਕਹਿੰਦੇ ਸੀ ਕਿ ਅੱਜ ਕਹਿੰਦੇ
ਗੁਰਪ੍ਰੀਤ ਗੋਗੀ, ਗੁਰਪ੍ਰੀਤ ਗੋਗੀ,
ਅੱਜ। ਇਹਦੇ ਨਾਲ ਇੱਕ ਮਿੰਟ, ਇਹਦੇ ਨਾਲ ਨਾਲ ਅਸੀਂ ਅੱਜ ਆਪਣੇ ਪੂਰੇ ਲੁਧਿਆਣੇ ਵਾਸਤੇ clinic on wheels ਉਹ ਵੀ ਚਲਾ ਰਹੇ ਹਾਂ। ਉਹ ਵੀ ਇੱਥੋਂ ਹੀ ਉਦਘਾਟਨ ਕਰਕੇ ਪਹਿਲੀ ਬੱਸ ਅਸੀਂ ਇੱਥੋਂ ਹੀ ਲੋਕਾਂ ਦੇ ਉਹ ਲੋਕਾਂ 'ਚ ਜਾਊਗੀ ਇਹ ਬੱਸ ਜਿਹ 'ਚ MD doctor ਹੋਣਗੇ, ਫ੍ਰੀ ਟੈਸਟ, ਫ੍ਰੀ ਦਵਾਈ, ਹਰ ਚੀਜ਼, ECG free, dialysis free, ਹਰ ਚੀਜ਼ ਫ੍ਰੀ, ਕੈਂਸਰ ਦਾ ਇਲਾਜ ਫ੍ਰੀ, ਠੀਕ ਹੈ। ਔਰ ਜਿਹੜੇ ਲੋਕ ਮੁਹੱਲਾ ਕਲੀਨਿਕਾਂ 'ਚ ਵਿਚਾਰੇ ਨਹੀਂ ਜਾ ਸਕਦੇ, ਇਹ ਉਹਨਾਂ ਦੇ ਘਰ ਜਾ ਕੇ ਸਾਡੀ ਬੱਸ ਇਲਾਜ ਕਰਕੇ ਆਇਆ ਕਰੂਗੀ। ਇਹ ਸਪਿਰਿਟ ਲੈ ਕੇ ਆਮ ਆਦਮੀ ਪਾਰਟੀ ਦੇ ਸਾਡੇ ਸਾਰੇ MLA ਅੱਜ ਅਸੀਂ ਇਕੱਠੇ ਹੋ,
ਸਰ, ਤੁਸੀਂ ਲੈਟਰ ਦੀ ਗੱਲ ਕੀਤੀ, ਲੈਟਰ 'ਚ ਲਿਖਿਆ ਕੀ ਆ ਭਾਰਤ ਭੂਸ਼ਣ ਆਸ਼ੂ ਦਾ?
ਉਹ ਤੁਹਾਨੂੰ ਪੜ੍ਹਾ ਦਿੰਦੇ ਆ, ਤੁਹਾਨੂੰ ਲੈਟਰ ਦੇ ਦਿਆਂਗੇ, ਤੁਹਾਨੂੰ ਪੜ੍ਹਾ ਦਿੰਦੇ ਆ।
ਸਰ, ਦੱਸ ਦਿਓ। ਸਰ, ਦੱਸ ਦਿਓ, ਫਿਰ ਵੀ ਦੱਸੋ ਸਰ, ਕੀ ਲਿਖਿਆ ਕੀ ਉਹ 'ਚ?
ਆਪਣਿਆਂ ਦਾ ਫਾਇਦਾ ਕਰਨ ਵਾਸਤੇ ਸਾਰਾ ਕੁਝ ਕੀਤਾ ਗਿਆ ਸੀ, ਉਹ ਅਸੀਂ ਨਹੀਂ ਹੋਣ ਦਿੱਤਾ। Thank you.